ਆਸਤਿ ਸਾਬ ਨੂੰ ਐਸਤ ਮਨੋਜ ਜੀ ਨੂੰ ਸੋ ਯਹਾਂ ਪਰ ਐਸਤ ਕੁਰਨ ਸੰਨ ਕਿਦਾ ਸਿ ਯਹਾਂ ਪਰ ਵੀ ਨਾਕਾ ਲਵਾਤਾ ਸੀ ਮਾਤਾ ਕਾਉਦੀਏ ਕਿਰਪਾ ਰਹੀਏ ਕਿ ਇਹ ਗੱਡੀ ਸਿ ਯਹਾਂ ਪਹੁੰਚ ਜਾਈ ਸਾਡੇ ਉਹਨਾ ਮੋਰਿਆਂ ਦਾ ਦੌਰ ਰੱਥਾ ਦਲ ਦੇ ਜਿਹੜੇ ਸੇਵਾਦਾਰ ਨੇ ਉਹਨਾਂ ਨੇ ਇਸ ਟੌਂਕ ਦੇ ਵਿੱਚ ਰੌਡ ਬਚਾਇਆ ਮੈਂ ਇੱਕ ਗੱਲ ਕਹਿਣਾ ਚਾਹਾਂਗਾ ਕਿ ਜਿਹੜੇ ਗਊ ਤਸਕਰੀ ਕਰ ਰਹੇ ਨੇ ਕੁਝ ਦਰ੍ਹਾਫਰ ਇਲਾਕੇ ਦੇ ਬਹੁਤ ਉੱਚੇ ਪੱਧਰ ਦੇ ਲੋਕ ਜਿਹੜੇ ਆ ਗਏ ਗਊ ਤਸਕਰੀ ਨੂੰ ਅੰਜਾਮ ਦੇਣ ਵਾਸਤੇ ਕਿਸੇ ਵੀ ਹੱਦ ਤੱਕ ਜਾ ਸਕਦੇ ਇਹ ਗੱਡੀ ਆਪਾਂ ਚੌਂਕ 'ਚ ਫੜੀ ਆ ਅਗਰ ਕਿਤੇ ਹੋਰ ਰੋਡ ਤੇ ਫੜੇ ਤੇ ਇਹ ਲੋਕ ਜਿਹੜਿਆ ਗਿਆ ਬੰਦੇ ਦੀ ਗੱਡੀ ਨੂੰ ਟੱਕਰ ਮਾਰਚ ਜਾਂ ਬੰਦੇ ਨੂੰ ਮਾਰਚ ਵੀ ਕਦੀ ਭੇਜ ਨਹੀਂ ਕਰਦੇ ਪਪਾ ਨੇ ਅੱਜ ਤੱਕ ਲੱਗਾ ਭਈਣਾ ਪਿੱਛੇ ਕਿਹੜੀ ਸ਼ਕਤੀ ਕੰਮ ਕਰ ਰਹੀ ਹੈ ਮਤਲਬ ਇਹਨਾਂ ਦੇ ਮਨ ਦੇ ਵਿੱਚ ਖੋਪਰੀ ਨਹੀਂ ਕਿ ਆਪਾਂ ਗਊਆਂ ਲੱਦੀਆਂ ਹਿੰਦੂ ਸੰਗਠਨ ਦੇ ਲੋਕ ਸਾਨੂੰ ਰਾਉਂਡ ਅਪ ਕਰ ਲੈਣਗੇ ਜਾਂ ਫੜ ਲੈ ਕੇ ਸਾਡਾ ਡਾਕੀ ਬਣ ਜਾਣਾਂ ਦਾ ਮਨ ਦੇ ਵਿੱਚ ਕੋਈ ਖੋਪਰੀ ਨਹੀਂ ਲੇਕਿਨ ਅੱਜ ਕਿਹੜੇ ਵੀ ਤਾਰਿਕਾ ਤਾਂ ਨੇ ਗੱਡੀ ਨੂੰ ਰਾਉਂਡ ਅਪ ਕੀਤਾ ਚਾਹੇ ਕਿਸੇ ਦੀ ਮਦਦ ਦੇ ਵਿੱਚ ਵੀ ਕੀਤਾ ਮੈਂ ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਕਰਦਾ ਔਰ ਐਸੇ ਲੋਕਾਂ ਨੂੰ ਚੇਤਾਵਨੀ ਦਿੰਦਾ ਕਿ ਜਿਹੜਾ ਸਮਾਜ ਮਾਤਾ ਦਾ ਉਹਨੂੰ ਆਪਣੀ ਮਾਤਾ ਦਾ ਦਰਤਾ ਦਿੰਦਾ ਉਹਨਾਂ ਦੀ ਭਾਵਨਾਵਾਂ ਨੂੰ ਤੁਸੀਂ ਠੇਸ ਪਹੁੰਚਾਉਣ ਵਾਸਤੇ ਜਿਹੜੇ ਉਕਰਾਲੇ ਕਰ ਰਹੇ ਹੋ ਇਹ ਤੁਹਾਡੇ ਬਾਦੇ ਕੰਦੇ ਨੇ ਕਿਉਂਕਿ ਉਹ ਪਖਤਾ ਅੱਜ ਗੁਜ਼ਰ ਗਿਆ ਜਿਹੜੇ ਲੋਕ ਕਹਿੰਦੇ ਆ ਕੁਝ ਰਾਜਨੀਤਿਕ ਪਾਰਟੀਆਂ ਵੀ ਇੱਡੀ ਗੱਲ ਨੂੰ ਜ਼ੋਰ ਦਿੰਦੀਆਂ ਨੇ ਕਿ ਅੰਤਰਕਵਾਦ ਆ ਕੋਈ ਧਰਮ ਨਹੀਂ ਇਹ ਅੰਤਰਕਵਾਦ ਦਾ ਧਰਮ ਨਹੀਂ ਜੇ ਆਤੋਬਾਦ ਭੁੱਖ ਵਾਲੀ ਤਿਆਰ ਹੁੰਦਾ ਇਹ ਪਰ ਸੱਤ ਡਾਕਟਰ ਇੱਕ ਖਾਸ ਸੁਣਵਾਏ ਦੇ ਦਿੱਲੀ ਪਿਸਕੋਰ ਦੇ ਵਿੱਚ ਨਾ ਪੜੇ ਜਾਂਦੇ ਖਾਸ ਕਰਕੇ ਇਹ ਜਿਹੜਾ ਸਮੁਦਾਇਆ ਇਹ ਦੇਸ਼ ਨੂੰ ਤੋੜਨ ਦੀ ਗੱਲਾਂ ਕਰਦਾ ਦੇਸ਼ ਨੂੰ ਵਿਖਰੇ ਜਾਂਦੀ ਗੱਲ ਕਰਦਾ ਦੇਸ਼ ਦੀ ਅਰਧਭਾਸ਼ਾ ਨੂੰ ਤੋੜਨ ਦੀ ਗੱਲ ਕਰਦਾ ਔਰ ਖਾਸ ਕਰਕੇ ਹਿੰਦੂਆਂ ਨੂੰ ਟਾਰਗੇਟ ਕਰਦਾ ਇਹ ਉਹੀ ਪੰਜਾਬ ਹੈ ਇਹ ਦਊ ਮਾਤਾਂ ਨੂੰ ਬਦਲ ਬੱਤੇ ਲੈ ਕੇ ਜਾ ਰਹੇ ਨੇ ਲੇਕਿਨ ਅੱਜ ਤਾਰੇ ਕਰਤਾ ਦੀ ਕੜੀ ਮਿਹਨਤ ਸਦਕਾ ਇਹ ਜਿਹੜਾ ਕੰਮ ਹੋਇਆ ਇਹ ਸਹਾਰਨੀਆਂ ਬਾ ਜਿਹੜਾ ਲੋਕਾਂ ਨੇ ਵੀ ਇਹਨਾਂ ਦੇ ਚਿੱਤਾਂ ਦਾ ਬਹੁਤ ਬਹੁਤ ਤਾਕਤ ਹੈ। ਭਾਜੀ ਕਿੰਨੀਆਂ ਗਈਆਂ ਗਈਆਂ? 11 ਗਈਆਂ ਜੀ। ਕਿੰਨੇ ਬੰਦੇ ਸੀ ਇਹ? ਦੋ। ਦੋ ਬੰਦੇ ਸੀ। ਦੋ ਬੰਦੇ ਜੀ ਕਿਉਂਕਿ ਰਾਤ ਨੂੰ ਆਪਾਂ ਪਹਿਲੇ ਕਵਰ ਕਰਦੇ ਸੀ। ਲੇਕਿਨ ਅੱਜ ਦੀ ਪੋਜੀਸ਼ਨ ਦੇ ਵਿੱਚ ਇਹ ਲੋਕ ਬਹੁਤ ਚਲਾਕ ਨੇ। ਇਹਨਾਂ ਦੇ ਅੱਗੇ ਪਿੱਛੇ ਵੀ ਫੀਲਡਿੰਗ ਲੱਗੀ ਹੁੰਦੀ ਆ। ਕਿ ਅੱਗੇ ਦੇਖਦੇ ਜੰਦਾ ਵੀ ਕੋਈ ਹੱਥ ਨਹੀਂ। ਪਿੱਛੇ ਵੀ ਹੁੰਦੀਆਂ ਬੰਦੇ। ਇਹ ਕਹਿੰਦੇ ਅੱਜ ਕੇਹੜਾ ਕੇ ਤਰੀਕੇ ਨਾਲ ਸਾਡੀ ਜਿੱਫੇਟ ਆ। ਬਹੁਤ ਬਤਨ।